ਪਿੰਡ ਦੇ ਦੋ ਓਸਡੀ, ਇੱਕ ਚੇਅਰਮੈਨ,
ਭਾਈ ਤੁਸੀਂ ਇੱਧਰ ਹੀ ਸਾਈਡ ਆ ਜਾਓ।
ਜਿਨ੍ਹਾਂ ਦੇ ਵਿਰੁੱਧ ਤੁਹਾਡੀ ਮਿਹਰ ਸਦਕਾ, ਤੁਹਾਡੇ ਸਾਥ ਸਦਕਾ ਮੈਂ ਇਲੈਕਸ਼ਨ ਲੜ ਰਿਹਾ ਸੀਗਾ, ਪਰੰਤੂ ਕੱਲ ਇਹਨਾਂ ਦੀ ਰਿਪੋਰਟ ਜੋ ਚੰਡੀਗੜ੍ਹ ਪੁੱਜੀ ਤਾਂ ਉੱਥੋਂ ਇਹਨਾਂ ਦੀ ਰਿਪੋਰਟ ਠੁੱਸ ਨਿਕਲੀ। ਇਸ ਪਿੰਡ ਦਾ ਇੱਕ ਓਸਡੀ ਜੋ ਮੇਰਾ ਸਕਾ ਭਤੀਜਾ ਹੈ, ਉਸੇ ਸਮੇਂ ਹੀ ਰਾਜਵੀਰ ਉਸੇ ਸਮੇਂ ਚੰਡੀਗੜ੍ਹ ਤੋਂ ਆਇਆ, ਜਿਹਨੇ ਆਉਂਦੇ ਹੀ ਇੱਥੇ ਪਿੰਡ ਦੇ ਵਿੱਚ ਮੀਟਿੰਗ ਕੀਤੀ ਤੇ ਦੱਸਿਆ ਵੀ ਤੁਹਾਡੀ ਰਿਪੋਰਟ ਠੁੱਸ ਹੈ ਇੱਥੇ। ਜੋ ਇਸ ਰਿਪੋਰਟ ਦਾ ਮੈਨੂੰ ਖੁਲਾਸਾ ਇਹਨਾਂ ਦੀ ਮੀਟਿੰਗ ਦੇ ਵਿੱਚ ਬੈਠੇ ਬੰਦੇ ਨੇ ਮੈਨੂੰ ਜ਼ਾਹਰ ਕੀਤਾ, ਉੱਥੋਂ ਇਹ ਬੁਖਲਾ ਗਏ ਵੀ ਇਹ ਕੀ ਹੋ ਗਿਆ, ਆਪਾਂ 70-30 ਦੇ ਨਾਲ ਜਿੱਤ ਰਹੇ ਸੀਗੇ। ਪਰ ਇਹਨਾਂ ਨੇ ਆਪਣੀ ਬੁਖਲਾਹਟ ਨੂੰ ਦੇਖਦੇ ਹੋਏ, ਇਹਨਾਂ ਨੇ ਆਪਣੀ ਬੁਖਲਾਹਟ ਨੂੰ ਦੇਖਦੇ ਹੋਏ ਮੇਰੇ ਤੇ ਗਲਤ ਐਲੀਗੇਸ਼ਨ ਲਾ ਕੇ ਵੀ ਇਹ ਤੇ ਪੰਚਾਇਤੀ ਜ਼ਮੀਨ ਦਾ ਨਜਾਇਜ਼ ਕਬਜ਼ਾ ਹੈ, ਮੇਰੇ ਕਾਗਜ਼ ਰਿਜੈਕਟ ਕਰਾ ਦਿੱਤੇ ਨੇ, ਜਦੋਂ ਕਿ ਮੇਰਾ ਕਿਸੇ ਪੰਚਾਇਤੀ ਜਗ੍ਹਾ ਤੇ ਨਜਾਇਜ਼ ਕਬਜ਼ਾ ਨਹੀਂ ਹੈਗਾ। ਜੇ ਕਿਤੇ ਹੈਗਾ ਤਾਂ ਮੈਨੂੰ ਸਾਫ਼ ਕਰਨ, ਮੈਂ ਜੋ ਜੁਰਮਾਨਾ ਹੋਊਗਾ ਮੈਂ ਭਰਨ ਨੂੰ ਤਿਆਰ ਹਾਂ।
ਬਾਈ ਜਰਨੈਲ ਜਿੰਦਾਬਾਦ! ਬਾਈ ਜਰਨੈਲ ਜਿੰਦਾਬਾਦ! ਬਾਈ ਜਰਨੈਲ।
ਇਹ ਸਰਕਾਰਾਂ ਕਰਦੀਆਂ ਕੀ?
ਪੰਜਾਬ ਸਰਕਾਰ, ਪੰਜਾਬ ਸਰਕਾਰ, ਪੰਜਾਬ ਸਰਕਾਰ। ਇਹ ਸਰਕਾਰਾਂ ਕਰਦੀਆਂ ਕੀ? ਇਹ ਸਰਕਾਰਾਂ ਕਰਦੀਆਂ ਕੀ? ਬਾਈ ਜਰਨੈਲ ਦੀ ਸੋਚ ਤੇ, ਬਾਈ ਜਰਨੈਲ ਦੀ ਸੋਚ ਤੇ, ਬਾਈ ਜਰਨੈਲ ਦੀ ਸੋਚ ਤੇ। ਆਮ ਆਦਮੀ ਪਾਰਟੀ ਮੁਰਦਾਬਾਦ! ਆਮ ਆਦਮੀ ਪਾਰਟੀ ਮੁਰਦਾਬਾਦ! ਆਮ ਆਦਮੀ ਪਾਰਟੀ ਮੁਰਦਾਬਾਦ! ਭਗਵੰਤ ਮਾਨ ਮੁਰਦਾਬਾਦ! ਭਗਵੰਤ ਮਾਨ।